ਅ, ਗਰਮੀ ਦੇਖ ਲਓ ਕਿੰਨੀ ਪੈ ਰਹੀ ਹੈ, ਸਤਵੰਜਾ ਤੋਂ ਉੱਪਰ ਟੈਂਪਰੇਚਰ ਜਾ ਚੁੱਕਾ ਪੰਜਾਬ ਦੇ ਵਿੱਚ। ਅ, ਅ, ਜਿਹੜੇ ਆਉਣ ਵਾਲੇ ਸਮੇਂ ਦੇ ਬਾਰਿਸ਼ਾਂ ਦੇ ਦਿਨ ਆ ਰਹੇ ਆ, ਸੋ ਇਸ ਵਾਸਤੇ ਅ, ਬਾਰਿਸ਼ਾਂ ਕਿੰਨੀਆਂ ਹੋਣਗੀਆਂ, ਸੋ ਇਹਦੇ ਵੀ ਇੱਕ ਬੜੀ ਵੱਡੀ ਵੱਡਾ ਡਰ ਆ ਕਿ ਜਦੋਂ ਅ, ਇਸ ਤਰ੍ਹਾਂ ਗਲੋਬਲ ਵਾਰਮਿੰਗ ਦਾ ਅਸਰ ਹੁੰਦਾ, ਉਹਨਾਂ ਦੇ ਵਿਗਿਆਨੀਆਂ ਦੇ ਕਹੇ ਅਨੁਸਾਰ ਕਿ ਬਾਰਿਸ਼ਾਂ ਵੱਧ ਤੋਂ ਵੱਧ ਵੀ ਪੈ ਸਕਦੀਆਂ ਜਾਂ ਸੋਕਾ ਰਹਿ ਸਕਦਾ। ਸੋ ਇਹਦਾ ਅਸਰ ਦੋਨਾਂ ਦਾ ਹੀ ਕਿਸਾਨ ਤੇ ਪੈ ਜਾਂਦਾ। ਬਾਰਿਸ਼ ਜ਼ਿਆਦਾ ਪੈ ਜਾਏ ਤਾਂ ਵੀ ਕਿਸਾਨ ਮਰਦਾ, ਅਹ ਤੇ ਜੇ ਕਿਸਾਨ ਮਰਦਾ ਤੇ ਨਾਲ ਉਹਦੇ ਨਾਲ ਮਜ਼ਦੂਰ ਜਿਹੜਾ ਹੈਗਾ ਉਹ ਵੀ, ਉਹਦੇ ਉੱਤੇ ਵੀ ਅਸਰ ਪੈਂਦਾ। ਇੱਕ ਰਿਪੋਰਟ ਆਈ ਸੀ ਵਰਲਡ ਨੇਚਰ ਫੰਡ ਵੱਲੋਂ, ਜਿਹਦੇ ਵਿੱਚ ਉਹਨਾਂ ਕਿਹਾ ਸੀ ਪੰਜਾਹ ਤੱਕਰ ਕੁਝ ਸ਼ਹਿਰਾਂ ਦਾ, ਜਿਸ ਤਰ੍ਹਾਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਚੰਡੀਗੜ੍ਹ ਤੇ ਪੂਰੇ ਭਾਰਤ ਦੇ ਤੀਹ ਸ਼ਹਿਰਾਂ 'ਚੋਂ ਪਾਣੀ ਦੀ ਇਹ ਸਮੱਸਿਆ ਜਿਹੜੀ ਹੈਗੀ ਆ, ਆ ਜਾਊਗੀ। ਜਦੋਂ ਕਿ ਇਹ ਤੋਂ ਪਹਿਲਾਂ ਹੀ ਰਿਪੋਰਟ ਆ ਚੁੱਕੀਆਂ, ਮ, ਅ, ਜਿਹੜੇ ਹੈ ਅ, ਜਲ ਅ, ਵ- ਜਿਹੜਾ ਅ, ਮਹਿਕਮਾ ਹੈ ਸੈਂਟਰ ਦਾ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਨੇ ਰਿਪੋਰਟ ਦਿੱਤੀ ਸੀ ਕਿ ਉਨਤਾਲੀ ਤੱਕ ਹਜ਼ਾਰ ਫੁੱਟ ਤੇ ਪਾਣੀ ਚੱਲ ਜੂਗਾ। ਸੋ ਇਸੇ ਤਰ੍ਹਾਂ ਹੀ ਕਈ ਜਿਹੜੀਆਂ ਹੈਗੀਆਂ ਇਹ ਰਿਪੋਰਟਾਂ ਆ ਚੁੱਕੀਆਂ। ਅ, ਜਿਹੜੀਆਂ ਜਿਹੜੀ ਗਲੋਬਲ ਵਾਰਮਿੰਗ ਦੀ ਗੱਲ ਕਰਦੇ ਆ, ਇਹਦੇ ਵਿੱਚ ਇਹੀ ਹੈ ਕਿ ਜਲੰਧਰ ਜਿਹੜਾ ਹੈ ਕ੍ਰਿਟੀਕਲ ਏਰੀਏ ਦੇ ਵਿੱਚ ਆ ਚੁੱਕਾ। ਪੰਜਾਬ ਦੇ ਨੌਂ ਜ਼ਿਲ੍ਹਿਆਂ ਦੇ ਵਿੱਚ, ਹਰਿਆਣੇ ਦੇ ਗਿਆਰਾਂ ਤੇ ਹਿਮਾਚਲ ਦੇ ਅੱਠ ਜ਼ਿਲ੍ਹਿਆਂ ਦੇ ਵਿੱਚ, ਤੇਈ ਦੇ ਵਿੱਚ ਗਲੋਬਲ ਵਾਰਮਿੰਗ ਨੇ ਐਂਟਰੀ ਕਰ ਦਿੱਤੀ। ਸੋ ਇਸ ਵਾਸਤੇ ਇਹ ਤਾਂ ਹੀ ਜਿਹੜੀ ਹੈਗੀ ਆ ਇਹ ਗਲੋਬਲ ਵਾਰਮਿੰਗ ਦਾ ਜਿਹੜਾ ਅਸਰ ਆ, ਉਹਦੇ ਵਿੱਚ ਜੇਕਰ ਅਸੀਂ ਸਾਰੇ ਜਾਗਰੂਕ ਹੋਵਾਂਗੇ, ਸਰਕਾਰਾਂ ਅੱਗੇ ਆਉਣ ਤੇ ਲੋਕ ਇਹ ਚੀਜ਼ ਨੂੰ ਸਮਝਣ ਕਿ ਜੇ ਹਵਾ, ਪਾਣੀ, ਧਰਤੀ ਨਾ ਸੰਭਾਲੀ ਤਾਂ ਸਾਡਾ ਭਵਿੱਖ ਜਿਹੜਾ ਖਤਰੇ 'ਚ ਆ। ਸੋ ਇਸ ਵਾਸਤੇ ਸਾਨੂੰ ਇਹ ਹੁਣ ਇਸੇ ਤਰ੍ਹਾਂ ਹੀ ਜੇ ਸੋਕਾ ਪੈ ਗਿਆ ਤੇ ਤਾਂ ਵੀ ਕਿਸਾਨ ਦੇ ਉੱਤੇ ਅਸਰ ਆ, ਤੇ ਉਹਦੇ ਨਾਲ ਵੀ ਸਾਰੇ ਸਮਾਜ ਦੇ ਉੱਤੇ ਅਸਰ ਪੈਂਦਾ, ਗਰੀਬ ਦੇ ਉੱਤੇ, ਕਿਸਾਨ ਦੇ ਉੱਤੇ, ਮਜ਼ਦੂਰ ਦੇ ਉੱਤੇ ਅਸਰ ਪੈਂਦਾ। ਸੋ ਇਹਦਾ ਅ, ਬਹੁਤ ਵੱਡੀ ਚੁਣੌਤੀ ਹੈ, ਜਿਹਦੇ ਵਾਸਤੇ ਸੈਂਟਰ ਸਰਕਾਰ ਨੂੰ ਅ, ਢੁਕਵੇਂ ਫੈਸਲੇ ਲੈਣੇ ਚਾਹੀਦੇ ਆ ਤਾਂ ਕਿ ਅ, ਪ- ਜਿਹੜਾ ਪੰਜਾਬ ਭਾਰਤ ਆ ਖੇਤੀ ਖੇਤੀ ਪ੍ਰਧਾਨ ਮੁਲਕ ਆ, ਪੰਜਾਬ ਅ, ਦੇ ਵਿੱਚ ਵੀ ਸੱਤਰ ਪਰਸੈਂਟ ਲੋਕ ਖੇਤੀ ਕਰਦੇ ਆ, ਤੇ ਅਸੀਂ ਜੇ ਖੇਤੀ ਨੂੰ ਬਚਾਉਣਾ ਬਚੂਗੀ ਤੇ ਤਾਂ ਹੀ ਜਿਹੜਾ ਹੈ ਸਾਡਾ ਕਿਸਾਨ ਬਚੂਗਾ, ਮਜ਼ਦੂਰ ਬਚੂਗਾ। ਇਹਦੇ ਵਾਸਤੇ ਬਹੁਤ ਵ- ਵੱਡੇ ਫੈਸਲੇ ਲੈਣ ਦੀ ਲੋੜ ਆ।